ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਇੱਕ ਵਾਰ ਫੇਰ ਟਰੰਪ ਸਰਕਾਰ ਨੇ ਇੰਟਰਨੈਸ਼ਨਲ ਸਟੂਡੈਂਟ ਤੇ ਵੱਡਾ ਐਕਸ਼ਨ ਲੈ ਲਿਆ। ਜੀ ਹਾਂ, ਪਹਿਲਾਂ ਤਾਂ ਇਲੀਗਲ ਇਮੀਗ੍ਰੈਂਟਸ ਤੇ ਵੱਡਾ ਐਕਸ਼ਨ ਲਿਆ ਗਿਆ ਸੀ, ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਇੰਟਰਨੈਸ਼ਨਲ ਸਟੂਡੈਂਟ ਜਿਹੜੇ ਅਮਰੀਕਾ ਦੇ ਵਿੱਚ ਪੜ੍ਹਾਈ ਕਰ ਰਹੇ ਨੇ, ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਚਾਹੇ ਉਹ ਫਿਰ ਕੋਈ ਭਾਰਤ ਦਾ ਸਟੂਡੈਂਟ ਹੋਵੇ, ਚਾਹੇ ਕਿਸੇ ਵੀ ਕੰਟਰੀ ਦਾ ਸਟੂਡੈਂਟ ਕਿਉਂ ਨਾ ਹੋਵੇ, ਇੰਟਰਨੈਸ਼ਨਲ ਸਟੂਡੈਂਟ ਤੇ ਵੀ ਸ਼ਿਕੰਜਾ ਜਿਹੜਾ ਆ ਉਹ ਕੱਸਿਆ ਜਾ ਰਿਹਾ ਹੈ। ਟਰੰਪ ਸਰਕਾਰ ਨੇ ਵੱਡਾ ਐਕਸ਼ਨ ਲੈ ਲਿਆ ਹੈ। ਜਿਹੜੇ ਸਟੂਡੈਂਟ, ਖਾਸ ਤੌਰ ਤੇ ਧਿਆਨ ਦਿਓ, ਜਿਹੜੇ ਅਮਰੀਕਾ ਦੇ ਵਿੱਚ ਸਟੂਡੈਂਟ ਪੜ੍ਹਾਈ ਕਰ ਰਹੇ ਨੇ ਉਹਨਾਂ ਦੇ ਵਾਸਤੇ ਵੱਡੀ ਖਬਰ ਹੈ ਤੇ ਖਾਸ ਗੱਲ ਵੀ ਹੈ ਕਿ ਜੇਕਰ ਹੁਣ ਤੁਸੀਂ ਕੋਈ ਵੀ ਦੇਸ਼ ਵਿਰੋਧੀ ਆ ਪੋਸਟ ਨੂੰ ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ, ਚਾਹੇ ਕੋਈ ਵੀਡੀਓ ਹੈ ਚਾਹੇ ਕੋਈ ਪੋਸਟ ਹੈ, ਜੇਕਰ ਤੁਸੀਂ ਲਾਈਕ ਕਰ ਦਿੰਦੇ ਹੋ, ਸ਼ੇਅਰ ਕਰ ਦਿੰਦੇ ਹੋ, ਤਾਂ ਤੁਹਾਡੇ ਉੱਪਰ ਵੱਡੀ ਕਾਰਵਾਈ ਹੋਏਗੀ। ਅਮਰੀਕਾ ਦੇ ਵਿੱਚ ਤੁਹਾਡੇ ਉੱਪਰ ਵੱਡੀ ਕਾਰਵਾਈ ਕੀਤੀ ਜਾਏਗੀ। ਡਿਪਾਰਟਮੈਂਟਲ ਆਫ ਸਟੇਟ ਅਮਰੀਕਾ ਦੇ ਵੱਲੋਂ ਇਹ ਈਮੇਲ ਬਕਾਇਦਾ ਭੇਜੀ ਜਾ ਚੁੱਕੀ ਹੈ ਕੈਂਪਸ ਨੂੰ ਔਰ ਇਹ ਵੀ ਕਹਿ ਦਿੱਤਾ ਗਿਆ ਕਿ ਕੋਈ ਵੀ ਇੰਟਰਨੈਸ਼ਨਲ ਸਟੂਡੈਂਟ ਅਜਿਹੀ ਗਤੀਵਿਧੀ ਕਰਦਾ ਹੈ ਤਾਂ ਉਸ ਨੂੰ ਸੈਲਫ ਡਿਪੋਰਟ ਹੋਣ ਦੇ ਹੁਕਮ ਦੇ ਦਿੱਤੇ ਗਏ ਨੇ ਕਿ ਉਹ ਸੈਲਫ ਡਿਪੋਰਟ ਹੋ ਸਕਦਾ ਹੈ, ਨਹੀਂ ਤਾਂ ਫਿਰ ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੀ ਸਰਕਾਰ ਜਿਹੜੀ ਹੈ ਉਸ ਦੇ ਉੱਪਰ ਸਖਤ ਕਾਰਵਾਈ ਜਿਹੜੀ ਹੈ ਉਹ ਕਰੇਗੀ। ਤਾਂ ਸੈਲਫ ਡਿਪੋਰਟ ਹੋਣ ਦੇ ਹੁਕਮ ਦਿੱਤੇ ਨੇ। ਜਿਹੜੇ ਇੰਟਰਨੈਸ਼ਨਲ ਸਟੂਡੈਂਟ ਕੋਈ ਉੱਥੇ ਵਿਰੋਧੀ ਗਤੀਵਿਧੀਆਂ ਕਰ ਰਹੇ ਨੇ, ਦੇਸ਼ ਦੇ ਵਿਰੁੱਧ ਗਤੀਵਿਧੀ ਨੂੰ ਕੋਈ ਪਲਾਨ ਕਰ ਰਹੇ ਨੇ ਜਾਂ ਫਿਰ ਅਜਿਹੀਆਂ ਕੋਈ ਵੀ ਗਤੀਵਿਧੀ ਕਰ ਰਹੇ ਨੇ, ਤਾਂ ਉਹਨਾਂ ਦੇ ਖਿਲਾਫ ਇਹ ਹੁਕਮ ਜਾਰੀ ਕਰ ਦਿੱਤਾ ਹੈ ਟਰੰਪ ਸਰਕਾਰ ਨੇ ਕਿ ਇੰਟਰਨੈਸ਼ਨਲ ਸਟੂਡੈਂਟ ਜਿਹੜੇ ਵੀ ਵਿਰੋਧੀ ਗਤੀਵਿਧੀਆਂ ਕਰ ਰਹੇ ਨੇ ਉਹ ਸੈਲਫ ਡਿਪੋਰਟ ਹੋ ਜਾਣ। ਸੈਲਫ ਡਿਪੋਰਟ ਹੋਣ ਦੇ ਹੁਕਮ ਜਿਹੜੇ ਨੇ ਉਹ ਟਰੰਪ ਸਰਕਾਰ ਦੇ ਵੱਲੋਂ ਦਿੱਤੇ ਗਏ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿੰਨੇ ਵੀ ਸਟੂਡੈਂਟ ਨੇ, ਔਰ ਜੇਕਰ ਹੁਣ ਕੋਈ ਵੀ ਸਟੂਡੈਂਟ ਦੇਸ਼ ਦੇ ਵਿਰੁੱਧ ਜਿਵੇਂ ਕੋਈ ਨੈਗੇਟਿਵ ਖਬਰ ਹੋ ਗਈ ਜਾਂ ਫਿਰ ਕੋਈ ਪ੍ਰੋਪੋਗੰਡਾ ਚਲਾਇਆ ਜਾਣਾ ਜਾਂ ਕਿਸੇ ਦੇ ਵਿੱਚ ਮਾੜਾ ਬੋਲਿਆ ਜਾਣਾ ਸਰਕਾਰ ਨੂੰ ਜਾਂ ਕਿਸੇ ਵੀ ਸਰਕਾਰੀ ਨੁਮਾਇੰਦੇ ਨੂੰ ਮਾੜਿਆ ਬੋਲਿਆ ਜਾਣਾ, ਅਜਿਹੀ ਕੋਈ ਵੀ ਐਕਟੀਵਿਟੀ, ਕੋਈ ਵੀ ਖਬਰ, ਕੋਈ ਵੀ ਵੀਡੀਓ, ਕੋਈ ਵੀ ਪੋਸਟ ਜੇਕਰ ਤੁਸੀਂ ਲਾਈਕ ਕਰ ਦਿੰਦੇ ਹੋ, ਸ਼ੇਅਰ ਕਰ ਦਿੰਦੇ ਹੋ, ਤੁਹਾਡਾ ਇੰਟਰਸਟ ਇਸ ਦੇ ਵਿੱਚ ਦਿਖਦਾ ਹੈ ਕਿ ਜਿੱਥੋਂ ਦੇਸ਼ ਨੂੰ ਖਤਰਾ ਹੋ ਸਕਦਾ ਹੈ, ਦੇਸ਼ ਵਿਰੋਧੀ ਗਤੀਵਿਧੀਆਂ ਨੂੰ ਤੁਸੀਂ ਜੇਕਰ ਬੜਾਵਾ ਦਿੰਦੇ ਹੋ, ਲਾਈਕ ਕਰਦੇ ਹੋ ਜਾਂ ਅੱਗੇ ਸ਼ੇਅਰ ਕਰਦੇ ਹੋ, ਤਾਂ ਤੁਹਾਡੇ ਖਿਲਾਫ ਹੁਣ ਅਮਰੀਕਾ ਦੀ ਸਰਕਾਰ U S Department of State inquiry ਕਰੇਗਾ। ਈਮੇਲ ਬਕਾਇਦਾ ਭੇਜ ਦਿੱਤੀ ਗਈ ਹੈ। ਸੈਲਫ ਡਿਪੋਰਟ ਹੋਣ ਦੇ ਵੀ ਇਸ ਮਾਮਲੇ ਦੇ ਵਿੱਚ ਹੁਕਮ ਜਾਰੀ ਕਰ ਦਿੱਤੇ ਗਏ ਨੇ ਔਰ ਤੁਹਾਡੇ ਤੇ ਵੱਡਾ ਐਕਸ਼ਨ ਹੋਵੇਗਾ। ਤਾਂ ਇਹ ਜਾਣਕਾਰੀ ਤੁਹਾਨੂੰ ਦੇ ਪਾ ਰਹੇ ਹਾਂ, ਜਿੰਨੇ ਵੀ ਸਟੂਡੈਂਟ ਉੱਥੇ ਪੜ੍ਹ ਰਹੇ ਨੇ, ਇੰਟਰਨੈਸ਼ਨਲ ਸਟੂਡੈਂਟ ਖਾਸ ਤੌਰ ਤੇ ਧਿਆਨ ਦੇਣਾ, ਕਿਉਂਕਿ ਕਈ ਵਾਰੀ ਹੁੰਦਾ ਹੈ ਕਿ ਇੰਟਰਨੈਸ਼ਨਲ ਸਟੂਡੈਂਟ ਕਿਸੇ ਰੋਸ ਪ੍ਰਦਰਸ਼ਨ ਦਾ ਹਿੱਸਾ ਬਣ ਜਾਂਦੇ ਨੇ ਜਾਂ ਕੈਂਪਸ ਤੋਂ ਆਪਣੀ ਮੰਗ ਮੰਗਵਾਉਣ ਦੇ ਲਈ ਧਰਨਾ ਲਾ ਦਿੰਦੇ ਨੇ ਜਾਂ ਸਰਕਾਰ ਦੇ ਅੱਗੇ ਧਰਨਾ ਲਾ ਦਿੱਤਾ ਜਾਂਦਾ ਹੈ ਇੰਟਰਨੈਸ਼ਨਲ ਸਟੂਡੈਂਟਸ ਦਾ। ਜਿਵੇਂ ਅਸੀਂ ਕੈਨੇਡਾ ਦੇ ਵਿੱਚ ਧਰਨਾ ਦੇਖਣ ਨੂੰ ਮਿਲਿਆ ਸਟੂਡੈਂਟ ਦਾ ਕਿ ਸਾਨੂੰ ਵਰਕ ਪਰਮਿਟ ਦਿੱਤਾ ਜਾਵੇ, ਸਾਨੂੰ ਪੱਕਿਆਂ ਕੀਤਾ ਜਾਵੇ। ਜੇਕਰ ਤੁਸੀਂ ਅਜਿਹੀ ਗਤੀਵਿਧੀ ਹੁਣ ਅਮਰੀਕਾ ਦੇ ਵਿੱਚ ਕਰਦੇ ਹੋ ਤਾਂ ਤੁਹਾਡੇ ਖਿਲਾਫ ਸਖਤ ਕਾਰਵਾਈ ਅਮਰੀਕਾ ਦੀ ਸਰਕਾਰ ਕਰੇਗੀ। ਤੁਹਾਡੀ ਗੱਲ ਤਾਂ ਕੀ ਸੁਣਨੀ ਹੈ, ਤੁਹਾਨੂੰ ਸੈਲਫ ਡਿਪੋਰਟ ਹੋਣ ਦੇ ਹੁਕਮ ਦੇ ਦਿੱਤੇ ਹੈ ਕਿ ਭਾਈ ਛੱਡ ਦਿਓ। ਜੇਕਰ ਅਜਿਹੀ ਗਤੀਵਿਧੀ ਕਰਨੀ ਹੈ ਤਾਂ ਤੁਸੀਂ ਅਮਰੀਕਾ ਦਾ ਦੇਸ਼ ਛੱਡ ਦਿਓ, ਅਮਰੀਕਾ ਛੱਡ ਦਿਓ, ਤਾਂ ਸੈਲਫ ਡਿਪੋਰਟ ਹੋਣ ਦੇ ਹੁਕਮ ਦੇ ਦਿੱਤੇ ਗਏ ਨੇ, ਨਹੀਂ ਤਾਂ ਤੁਹਾਡੇ ਤੇ ਇਨਕੁਆਇਰੀ ਹੋਵੇਗੀ। ਔਰ ਬਕਾਇਦਾ ਇਸ ਬਾਬਤ ਤੁਹਾਨੂੰ ਚੇਤਾਵਨੀ Email ਦੇ ਜ਼ਰੀਏ ਭੇਜੀ ਜਾ ਚੁੱਕੀ ਹੈ ਕਿ ਕੋਈ ਵੀ ਅਜਿਹੀ ਪੋਸਟ, ਕੋਈ ਵੀ ਅਜਿਹੀ ਵੀਡੀਓ ਅੱਗੇ ਸ਼ੇਅਰ ਕਰਦਾ ਹੈ ਜਿਹੜੇ ਦੇਸ਼ ਦੇ ਵਿਰੁੱਧ ਦਰਸਾਈ ਜਾਂਦੀ ਹੈ ਜਾਂ ਜਿਹੜੀਆਂ ਦੇਸ਼ ਦੇ ਵਿਰੁੱਧ ਗਤੀਵਿਧੀਆਂ ਹੁੰਦੀਆਂ ਨੇ, ਜੇਕਰ ਉਹਦੇ ਵਿੱਚ ਤੁਹਾਡਾ ਹਿੱਸਾ ਪਾਇਆ ਜਾਂਦਾ ਇੰਟਰਨੈਸ਼ਨਲ ਸਟੂਡੈਂਟ ਦਾ, ਤਾਂ ਤੁਹਾਡੇ ਤੇ ਸਖਤ ਕਾਰਵਾਈ ਹੋਏਗੀ ਔਰ ਤੁਹਾਨੂੰ ਡਿਪੋਰਟ ਵੀ ਜਿਹੜਾ ਆ ਉਹ ਅਮਰੀਕਾ ਤੋਂ ਕਰ ਦਿੱਤਾ ਜਾਵੇਗਾ। ਤਾਂ ਹੁਣ ਥੋੜਾ ਜਿਹਾ ਧਿਆਨ ਦੇ ਨਾਲ ਬਚ ਕੇ, ਜੇਕਰ ਤੁਸੀਂ ਕਿਤੇ ਕਿਸੇ ਵੀ ਕੰਪੇਨ ਦਾ ਹਿੱਸਾ ਬਣਦੇ ਹੋ ਜਿਹੜੇ ਤੁਹਾਨੂੰ ਲੱਗਦਾ ਕਿ ਸਰਕਾਰ ਦੇ ਖਿਲਾਫ ਹੈ, ਤਾਂ ਉਹ ਤੁਹਾਡੇ ਲਈ ਜਿਹੜਾ ਆ ਖਤਰਨਾਕ ਸਾਬਿਤ ਹੋ ਸਕਦੀ ਹੈ, ਤੁਸੀਂ ਡਿਪੋਰਟ ਹੋ ਸਕਦੇ ਹੋ ਤੇ ਬਕਾਇਦਾ ਅਮਰੀਕਾ ਦੀ ਸਰਕਾਰ ਤੁਹਾਡੇ ਤੇ ਕਾਰਵਾਈ ਕਰ ਸਕਦੀ ਹੈ।